ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ। ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ। ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ, ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ। ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ।
ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ। ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ। ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ। ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ। ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ, ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ, ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜ਼ਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ। ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ। ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ।
ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ। ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ। ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ, ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ। ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ।
ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ। ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ। ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ। ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ। ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ, ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜ਼ਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ। ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ। ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ।
ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ। ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ। ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ, ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ। ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜ਼ਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ।
ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ। ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ। ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ ਨਹੀਂ ਨੇ, ਇਹ ਨੇ ਯੂਪੀ ਤੋਂ। ਤੇ 1984 ਦੇ ਵਿੱਚ ਇਹਨਾਂ ਉੱਪਰ ਵੀ ਹਮਲਾ ਹੋਇਆ ਸੀ ਤੇ ਇਹਨਾਂ ਨੇ ਕੀ ਕੀਤਾ ਅੱਗੋਂ, ਇਹ ਜਾਣਨ ਲਈ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਤੇ ਇੱਕ ਹੀ ਦਰਖਾਸਤ ਹੈ ਜੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਫੋਟੋ ਵਿੱਚ ਨਜ਼ਰ ਆ ਰਹੇ ਸਿੱਖ ਇਹ ਯੂਪੀ ਦੇ ਨੇ, ਪਰ ਯੂਪੀ ਦੇ ਵੀ ਇੱਕ ਖਾਸ ਇਲਾਕੇ ਤਰਾਈ ਦੇ, ਤਰਾਈ ਖੇਤਰ, ਜਿਹੜਾ ਕਿ ਉੱਤਰਾਖੰਡ ਅਤੇ ਯੂਪੀ ਦੇ ਬਾਰਡਰ ਜਿੱਥੇ ਪੈ ਜਾਂਦਾ ਹੈ ਤਰਾਈ ਖੇਤਰ, ਤੇ ਇੱਥੇ ਰਹਿਣ ਵਾਲੇ ਇਹ ਸਿੱਖ ਹੈ ਜਿਹੜੇ ਇਹ 1947 ਵੇਲੇ ਲਹਿੰਦੇ ਪੰਜਾਬ ਤੋਂ ਆਏ ਸਨ। ਸ਼ੇਖੂਪੁਰਾ ਇਲਾਕੇ ਤੋਂ ਉੱਥੋਂ ਉੱਜੜ ਕੇ ਇਹ ਸਿੱਖ ਹੈ ਜਿਹੜੇ ਇਹ ਤਰਾਈ ਖੇਤਰ ਵਿੱਚ ਇੱਥੇ ਆ ਕੇ ਵਸੇ ਸੀ। ਤੇ ਜਿਹੜੇ ਜਾਣਦੇ ਆ ਉਹਨਾਂ ਨੂੰ ਪਤਾ ਹੋਏਗਾ ਕਿ ਤਰਾਈ ਖੇਤਰ ਹੈ ਜਿਹੜਾ, ਇਹ ਇੱਕ ਜੰਗਲੀ ਅਤੇ ਦਲਦਲੀ ਇਲਾਕਾ, ਬਹੁਤ ਜ਼ਿਆਦਾ ਝਾੜ ਬੂਟ, ਸੰਘਣੇ ਜੰਗਲਾਂ ਵਾਲਾ ਇਲਾਕਾ ਅਤੇ ਇੱਥੇ ਟਾਈਗਰ ਬਹੁਤ ਜ਼ਿਆਦਾ ਪਾਏ ਜਾਂਦੇ ਆ, ਬਾਘ। ਉਸ ਤੋਂ ਇਲਾਵਾ ਇੱਥੇ ਹਾਥੀ ਵੀ ਪਾਏ ਜਾਂਦੇ ਆ ਤੇ ਹੋਰ ਵੀ ਕਈ ਜੰਗਲੀ ਜਾਨਵਰ ਆ ਜਿਹੜੇ ਉਹ ਇਹਨਾਂ ਖੇਤਰਾਂ ਵਿੱਚ ਪਾਏ ਜਾਂਦੇ ਆ। ਬਾਕੀ ਸਿੱਖਾਂ ਦੀ ਤਰ੍ਹਾਂ ਜਿਹੜੇ ਕਿ ਉਧਰੋਂ ਆਉਣ ਤੋਂ ਬਾਅਦ ਯੂਪੀ ਦੇ ਕਈ ਸ਼ਹਿਰਾਂ ਦੇ ਵਿੱਚ ਵਸ ਗਏ ਸੀ, ਜਿਵੇਂ ਕਿ ਕਾਨਪੁਰ, ਆਗਰਾ, ਜਾਂ ਫਿਰ ਕਈ ਦਿੱਲੀ ਵਸ ਗਏ, ਹਰਿਆਣੇ ਅਤੇ ਪੰਜਾਬ ਵਿੱਚ ਤਾਂ ਵਸੇ ਹੀ। ਇਹਨਾਂ ਲੋਕਾਂ ਨੇ ਕਿਸੇ ਸ਼ਹਿਰ ਵਿੱਚ ਸ਼ਰਨ ਨਹੀਂ ਲਈ ਜਾਂ ਉੱਥੇ ਥਾਂ ਨਹੀਂ ਬਣਾਈ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆਪਣੇ ਘਰ ਬਣਾਏ, ਆਪਣੇ ਪਿੰਡ ਬਣਾਏ ਅਤੇ ਇਹ ਇੱਥੇ ਹੀ ਰਹਿੰਦੇ ਸਨ, ਇੱਥੇ ਹੀ ਗੁਜ਼ਾਰਾ ਕਰਦੇ ਸਨ ਅਤੇ ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਹਥਿਆਰਾਂ ਦਾ। ਉਧਰੋਂ ਵੀ ਇਹ ਇਹੋ ਜਿਹੇ ਇਲਾਕਿਆਂ ਚੋਂ ਹੀ ਆਏ ਸੀਗੇ, ਇਹਨਾਂ ਨੂੰ ਸ਼ੁਰੂ ਤੋਂ ਹੀ ਰਫਲਾਂ ਦਾ ਸ਼ੌਕ ਸੀ। ਇੱਥੇ ਆ ਕੇ ਵੀ ਇਹਨਾਂ ਨੇ ਫਿਰ ਆਪਦਾ ਜਿਹੜਾ ਸ਼ਿਕਾਰ ਵਾਲਾ ਅੱਗੇ ਕੰਮ ਹੈ, ਕਾਰੋਬਾਰ ਆ, ਉਹ ਅੱਗੇ ਵਧਾਇਆ। ਇੱਥੇ ਆ ਕੇ ਇਹ ਲੋਕ ਸ਼ਿਕਾਰ ਕਰਦੇ ਸੀਗੇ। ਆਪ ਤਸਵੀਰ ਵਿੱਚ ਨਜ਼ਰ ਆ ਰਿਹਾ ਕਿ ਇਹਨਾਂ ਨੇ ਇੱਕ ਸ਼ੇਰ ਫੜ ਰੱਖਿਆ, ਇੱਕ ਟਾਈਗਰ ਫੜ ਰੱਖਿਆ। ਯੂਪੀ ਦੀ ਸਰਕਾਰ ਨੇ ਇਹਨਾਂ ਨੂੰ ਬਹੁਤ ਵਾਰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ, ਇੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਲੋਕ ਨਹੀਂ ਉੱਠੇ ਅਤੇ ਇੱਥੇ ਹੀ ਵਸੇ ਰਹੇ। ਫਿਰ 1984 ਵੇਲੇ ਜਦੋਂ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਦੇ ਉੱਤੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀਗਾ, ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਨੂੰ ਕਤਲੇਆਮ ਨੂੰ ਪੁਲਿਸ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਜਦੋਂ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਜਾ ਰਹੀ ਸੀ, ਉਹਨਾਂ ਦੇ ਪਿੰਡ, ਉਹਨਾਂ ਦੇ ਮੁਹੱਲੇ ਲੱਭ ਲੱਭ ਕੇ ਉੱਥੇ ਜਾ ਕੇ ਕਤਲੇਆਮ ਕੀਤਾ ਜਾਂਦਾ ਸੀ। ਉਸੇ ਤਰ੍ਹਾਂ ਇੱਥੇ ਵੀ ਇਹਨਾਂ ਤੇ ਹਮਲਾ ਹੋਇਆ ਸੀਗਾ। ਜਿਵੇਂ ਯੂਪੀ ਦੇ ਬਾਕੀ ਸ਼ਹਿਰਾਂ 'ਚ ਹੋਇਆ ਸੀ ਨਾ, ਇੱਥੇ ਇਹਨਾਂ ਤੇ ਵੀ ਹਮਲਾ ਹੋਇਆ ਸੀ। ਪਰ ਬਾਕੀ ਸ਼ਹਿਰ ਵਿੱਚ ਰਹਿਣ ਵਾਲੇ ਸਿੱਖਾਂ ਦੀ ਤਰ੍ਹਾਂ ਨਹੀਂ ਸੀਗੇ ਇਹ ਲੋਕ। ਹੁਣ ਸਿੱਖ ਤਾਂ ਭਾਵੇਂ ਸਿੱਖ ਹੀ ਹੁੰਦੇ ਆ, ਪਰ ਦਿੱਲੀ ਦੇ ਵਿੱਚ ਜੋ ਸਿੱਖ ਸੀਗੇ ਉਹਨਾਂ ਦਾ ਇਸ ਤਰ੍ਹਾਂ ਦਾ ਜੋ ਕਤਲੇਆਮ ਹੋਇਆ, ਯੂਪੀ ਦੇ ਵਿੱਚ ਜਾਂ ਹੋਰ ਜਗ੍ਹਾ ਜੋ ਵੀ ਸਿੱਖ ਸੀ ਉਹਨਾਂ ਦਾ ਇਸ ਤਰ੍ਹਾਂ ਜੋ ਕਤਲੇਆਮ ਹੋਇਆ, ਉਹਦੇ ਪਿੱਛੇ ਇੱਕ ਕਾਰਨ, ਇੱਕ ਰੀਜ਼ਨ ਇਹ ਵੀ ਸੀਗਾ ਕਿ ਉਹ ਲੋਕ ਹਥਿਆਰ ਛੱਡ ਚੁੱਕੇ ਸੀ, ਸ਼ਸਤਰ ਤਿਆਗ ਚੁੱਕੇ ਸੀ, ਜੋ ਕਿ ਆਪਾਂ ਨੂੰ ਆਖਿਆ ਹੋਇਆ ਗੁਰੂਆਂ ਨੇ ਕਿ ਸ਼ਸਤਰ ਨਹੀਂ ਤਿਆਗਣੇ, ਤੇ ਉਹਨਾਂ ਨੇ ਸ਼ਸਤਰ ਤਿਆਗ ਚੁੱਕੇ ਸੀ। ਉਹ ਲੋਕ ਵਪਾਰੀ ਲੋਕ ਸਨ, ਬਿਜ਼ਨਸਮੈਨ, ਸ਼ੁਰੂ ਤੋਂ ਹੀ ਬਸ ਆਪਣੇ ਘਰ ਪਰਿਵਾਰ ਦੇ ਪਾਲਣ ਲਈ ਉਹਨਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਸਨ ਤੇ ਸ਼ਸਤਰ ਚਲਾਉਣੇ ਨਹੀਂ ਸੀ ਜਾਣਦੇ, ਕਿਸੇ ਕੋਲੇ ਕੋਈ ਹਥਿਆਰ ਨਹੀਂ ਸੀ ਹੁੰਦਾ। ਇਹ ਲੋਕ ਵੱਖਰੇ ਸੀਗੇ, ਇਹਨਾਂ ਕੋਲੇ ਹਥਿਆਰ ਸੀ। ਤੇ ਕਹਿੰਦੇ ਆ ਕਿ ਜਦੋਂ ਇਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਪੁਲਿਸ ਦੀ ਸ਼ਹਿ ਦੇ ਉੱਤੇ ਦੰਗਾਈਆਂ ਨੇ ਹਮਲਾ ਕੀਤਾ ਤਾਂ ਇਹਨਾਂ ਨੇ ਅੱਗੋਂ ਰਫਲਾਂ ਨਾਲ ਜਵਾਬ ਦਿੱਤਾ। ਰਫਲਾਂ ਨਾਲ ਉਸ ਇਲਾਕੇ ਦੇ ਵਿੱਚ, ਉਸ ਸੰਘਣੇ ਜੰਗਲ ਦੇ ਵਿੱਚ ਪਹਿਲਾਂ ਤਾਂ ਜਦੋਂ ਇੱਕ ਬੇਵਕੂਫੀ ਦੀ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਇਹ ਇਲਾਕਾ ਇਹਨਾਂ ਦਾ ਹੀ ਸੀਗਾ, ਉਹ ਲੋਕ ਇੱਥੇ ਰਹਿੰਦੇ ਸਨ ਇਹ ਸਿੱਖ, ਇਹਨਾਂ ਨੇ ਫਿਰ ਜੋ ਉਹਨਾਂ ਨਾਲ ਕੀਤੀ ਆ ਨਾ, ਕਹਿੰਦੇ ਨੇ ਕਿ ਸਿੱਖਾਂ ਦਾ ਤਾਂ ਕੀ ਨੁਕਸਾਨ ਹੋਣਾ ਸੀ, ਉਲਟਾ ਦੰਗਾਈਆਂ ਦਾ ਨੁਕਸਾਨ ਹੋਇਆ। ਉੱਥੇ ਇਹ ਵੀ ਕਈ ਸੁਣਨ ਨੂੰ ਆਉਂਦਾ ਕਿ ਸਿੱਖਾਂ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜੋ ਉਹਨਾਂ ਤੇ ਹਮਲਾ ਕਰਨ ਆਏ ਸੀ, ਉਹ ਵਿੱਚ ਪੁਲਿਸ ਵੀ ਸੀ, ਉਹਦੇ ਪੁਲਿਸ ਦੀ ਸ਼ਹਿ ਤੇ ਹੀ ਸਾਰਾ ਕੁਝ ਹੁੰਦਾ ਸੀ। ਸੋ ਇੱਥੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਜੇ ਸ਼ਸਤਰ ਨਾ ਤਿਆਗੇ, ਇੱਥੋਂ ਇੱਕ ਚੀਜ਼ ਸਾਫ਼ ਪਤਾ ਲੱਗਦੀ ਆ ਕਿ ਜੇ ਆਪਣੀ ਕੌਮ ਨੇ ਸ਼ਸਤਰ ਨਾ ਤਿਆਗੇ ਹੁੰਦੇ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਸ਼ਸਤਰਧਾਰੀ ਲੋਕ ਰਹਿੰਦੇ ਸੀ ਉਹਨਾਂ ਨੇ ਕਿਵੇਂ ਆਪਣੀ ਰੱਖਿਆ ਕੀਤੀ। 84 ਵੇਲੇ ਹੀ ਨਹੀਂ ਸਗੋਂ 47 ਵੇਲੇ ਵੀ ਇਹ ਹੋਇਆ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਿੱਖ ਸਰਦਾਰਾਂ ਕੋਲੇ ਹਥਿਆਰ ਸੀਗੇ, ਸ਼ਸਤਰ ਸੀਗੇ, ਉਹਨਾਂ ਦਾ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਉੱਥੇ ਹੀ ਹੋਇਆ ਜਿੱਥੇ ਲੋਕਾਂ ਨੇ ਸ਼ਸਤਰ ਤਿਆਗ ਦਿੱਤੇ ਸੀ। ਤੇ ਇਹ ਸਾਰਿਆਂ ਲਈ ਆ। ਇਹ ਤਰਾਈ ਖੇਤਰ ਦੇ ਜੰਗਲ ਵਿੱਚ ਰਹਿਣ ਵਾਲੇ ਇਹ ਸਿੱਖ ਯੋਧੇ, 84 ਦੇ ਵਿੱਚ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਤੇ ਵੀ ਹਮਲੇ ਕੀਤੇ ਗਏ ਪਰ ਮੂੰਹ ਦੀ ਖਾਣੀ ਪੈ ਗਈ ਉਹਨਾਂ ਨੂੰ। ਸਾਡੀ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ, ਇਹਨੂੰ ਲਾਈਕ ਤੇ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ।
ਫੋਟੋ ਵਿੱਚ ਇਹ ਨਜ਼ਰ ਆ ਰਹੇ ਸਿੱਖ, ਇਹ ਪੰਜਾਬ ਤੋਂ।